ਸਵਾਗਤ ਦੋਸਤੋ ਤੁਹਾਡਾ ਬਹੁਤ ਹੀ ਸਾਡੇ ਚੈਨਲ ਦੇ ਉੱਤੇ। ਹਰ ਇੱਕ ਅਪਡੇਟ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ। ਇੱਕ ਬਹੁਤ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਇੱਕ ਹਾਜ਼ਰ ਹੋਏ ਹਾਂ ਅਸੀਂ। ਲਗਾਤਾਰ ਹਰੇਕ ਖਬਰ ਦੇ ਉੱਤੇ ਨਜ਼ਰ ਅਸੀਂ ਰੱਖਦੇ ਹਾਂ। ਇੱਕ ਬਹੁਤ ਵੱਡੀ ਖਬਰ ਜਿਹੜੀ ਆ sidhu moosewala ਨੂੰ ਲੈ ਕੇ ਇੱਕ ਬਹੁਤ ਵੱਡੀ ਜਿਹੜੀ ਖਬਰ ਉਹ ਆ ਰਹੀ ਆ, ਅੱਜ ਤੁਹਾਡੇ ਨਾਲ ਉਹੀ ਸ਼ੇਅਰ ਕਰਨ ਜਾ ਰਹੇ ਹਾਂ ਅਸੀਂ। ਇੱਕ ਬਹੁਤ ਵੱ- ਵੱਡਾ ਮਤਲਬ ਕਿ ਖੁਲਾਸੇ ਹੋਏ ਆ ਪੁਲਿਸ ਵੱਲੋਂ, ਇੱਕ ਜਾਂਚ ਦੌਰਾਨ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਗਿਆ ਵਾ sidhu moosewala ਨੂੰ ਲੈ ਕੇ। ਪੁਲਿਸ ਦੀ ਜਿਹੜੀ ਜਾਂਚ ਦੀ ਤਿੰਨ ਹੋਰ ਵੱਡੇ ਜਿਹੜੇ ਖੁਲਾਸੇ ਕੀਤੇ ਗਏ ਨੇ, ਕਿੱਥੇ ਸਾਰੀ ਜਿਹੜੀ ਆ ਇਹ sidhu moosewala ਦੀ ਜਿਹੜੀ ਮਾਰਨ ਦੀ ਜਿਹੜੀ ਪਲੈਨਿੰਗ ਕੀਤੀ ਗਈ ਆ, ਉਹ ਬਹੁਤ ਵੱਡੇ ਖੁਲਾਸੇ ਗਏ ਆ। ਲੜਕੀਆਂ ਵੀ ਇਸ ਵਿੱਚ ਜਿਹੜੀਆਂ ਲੜਕੀਆਂ ਵੀ ਹੋਣੀਆਂ ਸੀ ਇਸ ਦੇ ਕਾਂਡ ਦੇ ਵਿੱਚ ਸ਼ਾਮਲ, ਜਿਹੜੀਆਂ ਲੜਕੀਆਂ ਵਿੱਚ ਸ਼ਾਮਲ ਜਿਹੜੀਆਂ ਹੋਣੀਆਂ ਸੀ, ਬਹੁਤ ਵੱਡੇ ਜਿਹੜੇ ਖੁਲਾਸੇ ਪੁਲਿਸ ਵੱਲੋਂ ਕੀਤੇ ਆ। ਸਾਰੀ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਜਿਹੜੀ ਅੱਜ ਸ਼ੇਅਰ ਕਰਨ ਜਾ ਰਹੇ ਹਾਂ। ਜੋ ਵੀ ਜਿੱਥੇ ਪਹਿਲਾਂ ਉਹਨਾਂ ਨੇ ਟ੍ਰੇਨਿੰਗ ਲਿੱਤੀ ਗਈ sidhu moosewala ਮਾਰੇ ਮਾਰਨ ਦੀ, ਤੇ ਉਹ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਅਸੀਂ। ਤੇ ਵਿਧਾਨ ਸਭਾ ਚੋਣਾਂ ਤੋਂ ਬਾਅਦ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬੀ ਗਾਇਕ sidhu moosewala ਦੇ ਜਵਾਹਰਕੇ ਜਿਹੜੇ ਅੱਜ ਗੋਲੀਆਂ ਮਾਰ ਕੇ ਜਿਹੜਾ ਉਹਦਾ ਕਤਲ ਕਰ ਦਿੱਤਾ ਸੀ। ਹਜੇ ਤੱਕ ਉਸਨੇ ਉਹਨਾਂ ਦੇ ਮਾਪੇ ਨੂੰ ਜਿਹੜਾ ਇਨਸਾਫ ਨਹੀਂ ਦਿੱਤਾ ਮਿਲਿਆ ਤੇ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਕਾਫੀ ਇਸ ਦੀਆਂ ਚਰਚਾਵਾਂ ਹੋ ਰਹੀਆਂ ਸੀਗੀਆਂ। ਕਾਫੀ ਨਿਊਜ਼ ਆ ਰਹੀ ਕਿ ਹਜੇ ਤੱਕ ਉਹਦੇ ਜਿਹੜੇ ਆ ਗੈਂਗਸਟਰਾਂ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ ਸੀ, ਹਜੇ ਤੱਕ ਉਹਨਾਂ ਦੇ ਜਿਹੜੇ ਮਾਪੇ ਆ ਮਾਪੇ ਆ ਦਰ ਦਰ ਭਟਕ ਰਹੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇੱਕ ਬਹੁਤ ਵੱਡਾ ਜਿਹੜਾ ਖੁਲਾਸਾ ਜਿਹੜਾ ਪੁਲਿਸ ਵੱਲੋਂ ਕੀਤਾ ਗਿਆ ਵਾ, ਉਸ ਨੂੰ ਲੈ ਕੇ ਬਹੁਤ ਵੱਡੀ ਜਿਹੜੀ ਇੱਕ ਖਬਰ ਜਿਹੜੀ ਆ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ। ਉਹ ਖੁਲਾਸਾ ਇਹ ਹੈ ਕਿ ਵਿਧਾਨ ਸਭਾ ਚੋਣਾਂ ਤੋਂ ਬਾਅਦ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬੀ ਗਾਇਕ ਜਿਹੜੇ ਬਹੁਤ ਵੱਡੇ ਗਾਇਕ ਸੀ sidhu moosewala, ਉਹਨਾਂ ਦਾ ਜਿਹੜਾ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਹਜੇ ਤੱਕ ਪਤਾ ਨਹੀਂ ਲੱਗਾ ਕਿ ਇਹ ਕਤਲ ਕਿਸਨੇ ਕੀਤਾ ਹੈ। ਉਸ ਨੂੰ ਲੈ ਕੇ ਪੁਲਿਸ ਨੇ ਜਿਹੜਾ ਕਿ ਬਹੁਤ ਵੱ- ਵੱਡਾ ਜਿਹੜਾ ਖੁਲਾਸਾ ਕੀਤਾ। ਉਹ ਦੋ ਸਾਲਾਂ ਬਾਅਦ ਉਸਨੇ ਇੱਕ ਕਤਲ ਕਾਂਡ ਨਾਲ ਇੱਕ ਜੁੜੇ ਤਿੰਨ ਹੋਰ ਵੱਡੇ ਜਿਹੜੇ ਖੁਲਾਸੇ ਜਿਹੜੇ ਕੀਤੇ ਆ। ਇਸ ਕਾਂਡ 'ਚ ਲੜਕੀਆਂ ਦੇ ਅਹਿਮ ਭੂਮਿਕਾ ਨਿਭਾਉਣ ਦੀ ਨਿਭਾਉਣ ਦੀ ਸੀ, ਪਰ ਐਨ ਮੌਕੇ ਸਭ ਕੁਝ ਕਿਉਂ ਬਦਲਣਾ ਪਿਆ? ਇਹ ਜਿਹੜਾ ਕਾਂਡ ਸੀਗਾ, ਪਹਿਲਾਂ ਕੁੜੀਆਂ ਵੱਲੋਂ ਜਿਹੜਾ ਇਹ ਕਾਂਡ ਜਿਹੜਾ ਕੀਤਾ ਜਾਣਾ ਸੀ, ਪਰ ਐਨ ਮੌਕੇ ਜਿਹੜਾ ਇਹ ਕਾਂਡ ਜਿਹੜੇ ਆ ਨੌਜਵਾਨਾਂ ਵੱਲੋਂ ਕੀਤਾ ਗਿਆ। ਤੇ ਇਹਨਾਂ ਬਾਰੇ ਜਿਹੜਾ ਖੁਲਾਸਿਆਂ ਬਾਰੇ ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਪੂਰੀ ਜਾਣਕਾਰੀ। ਕਤਲ ਤੋਂ ਪਹਿਲਾਂ ਫਾਇਰਿੰਗ ਦਾ ਜਿਹੜਾ ਅਭਿਆਸ ਸੀ, ਉਹਦੀ ਟ੍ਰੇਨਿੰਗ ਜਿਹੜੀ ਆ ਉਹ ਲਿੱਤੀ ਗਈ। ਪੁਲਿਸ ਦੀ ਜਾਂਚ ਮੁਤਾਬਕ ਇਹ sidhu moosewala ਕਤਲ ਕਾਂਡ 'ਚ ਸ਼ਾਮਲ ਸ਼ੂਟਰਾਂ ਨੇ ਪਹਿਲਾਂ ਗੋਲੀਬਾਰੀ ਦਾ ਜਿਹੜਾ ਅਭਿਆਸ, ਜਿਹੜਾ ਗੋਲੀ ਚਲਾਉਣ ਦਾ ਜਿਹੜਾ ਅਭਿਆਸ ਹੈ ਜਿਹੜਾ ਉਹ ਕੀਤਾ। ਇਹਨਾਂ ਗੈਂਗਸਟਰਾਂ ਨੇ ਇੱਕੀ A K ਸੰਤਾਲੀ ਰਾਈਫਲ ਨਾਲ ਟ੍ਰੇਨਿੰਗ ਕੀਤੀ, ਕਿਉਂਕਿ A K ਸੰਤਾਲੀ ਰਾਈਫਲ ਦੇ ਫਾਇਰਿੰਗ ਦੌਰਾਨ ਬੈਲੈਂਸ ਜਿਹੜਾ ਬਣਾਉਣਾ ਬੜਾ ਔਖਾ ਹੁੰਦਾ ਵਾ। ਇਸ ਲਈ ਪਹਿਲਾਂ ਉਹਨਾਂ ਨੇ ਇੱਕ ਸੁਨਸਾਨ ਜਗ੍ਹਾ ਤੇ ਜਿਹੜੀ ਸੀ ਆ ਉਹ ਟ੍ਰੇਨਿੰਗ ਲਿੱਤੀ।
ਤੇ ਟ੍ਰੇਨਿੰਗ ਲੈਣ ਤੋਂ ਪਹਿਲਾਂ ਜਿਹੜਾ ਇਹਦਾ ਜਿਹੜਾ ਏ ਕੇ ਸੰਤਾਲੀ ਦਾ ਜਿਹੜਾ ਜਿਹੜਾ ਬੈਲੈਂਸ ਬਣਾਉਣਾ ਬੜਾ ਔਖਾ ਹੁੰਦਾ ਵਾ, ਤੇ ਇਸ ਲਈ ਉਹਨਾਂ ਨੇ ਸ਼ੂਟਰਾਂ ਨੇ ਇੱਕ ਸੁਨਸਾਨ ਜਗ੍ਹਾ ਤੇ ਪਹਿਲਾਂ ਇਸ ਦੀ ਜਿਹੜੀ ਏ ਕੇ ਸੰਤਾਲੀ ਜਿਹੜੀ ਆ ਫਾਇਰਿੰਗ ਦਾ ਅਭਿਆਸ ਕੀਤਾ, ਗ੍ਰੇਨੇਡ ਲਾਂਚਰ ਦਾ ਅਭਿਆਸ ਜਿਹੜਾ ਕੀਤਾ, ਗ੍ਰੇਨੇਡ ਚਲਾਉਣਾ ਸੀਗਾ, ਉਸ ਦੀ ਜਿਹੜੀ ਲੋੜ ਪੈਂਦੀ ਤਾਂ ਉਹਨਾਂ ਨੇ ਉੱਥੇ ਗ੍ਰੇਨੇਡ ਵੀ ਚਲਾਉਣਾ ਸੀਗਾ। sidhu moosewala ਕਤਲ ਦੀ ਇਸ ਜਿਹੜਾ ਪਲਾਨ ਦੇ ਵਿੱਚ ਉਹਨਾਂ ਨੇ ਗ੍ਰੇਨੇਡ ਲਾਂਚਰ ਵੀ ਦਾ ਥਾਂ ਵੀ ਕੀ ਸੀ ਕਿ ਇੱਥੇ ਗ੍ਰੇਨੇਡ ਦਾ ਵੀ ਜਿਹੜਾ ਧਮਾਕਾ ਕਰ ਸਕਦੇ ਸੀਗੇ। ਇਸ ਤੋਂ ਬਾਅਦ ਇਸ ਨਾਲ ਇਹਨਾਂ ਸ਼ੂਟਰਾਂ ਨੇ ਪਹਿਲਾਂ ਗ੍ਰੇਨੇਡ ਲਾਂਚਰ ਤਿਆਰ ਕਰਨ ਅਤੇ ਉਸ ਰਾਹੀਂ ਸ਼ੂਟ ਕਰਨ ਦਾ ਅਭਿਆਸ ਜਿਹੜਾ ਵਾ ਅਭਿਆਸ ਕੀਤਾ, ਉਹ ਕਾਮਯਾਬ ਨਹੀਂ ਹੋ ਸਕੇ। ਇਸ ਕਾਰਨ ਇਸ ਪਲਾਨ ਚੋਂ ਗ੍ਰੇਨੇਡ ਲਾਂਚਰ ਨੂੰ ਹਟਾ ਦਿੱਤਾ ਗਿਆ। ਜਿਹੜਾ ਗ੍ਰੇਨੇਡ ਦੇ ਨਾਲ ਹਮਲਾ ਕਰਨਾ ਸੀਗਾ ਉਸ ਨੂੰ ਉਹਦੇ ਵਿੱਚੋਂ ਹਟਾ ਦਿੱਤਾ ਗਿਆ, ਕਿਉਂਕਿ ਉਸ ਦਾ ਜਿਹੜਾ ਅਭਿਆਸ ਸੀਗਾ ਉਹਦਾ ਸਫਲ ਨਹੀਂ ਰਹਿ ਸਕਿਆ, ਜਿਸ ਕਾਰਨ ਪਲਾਨ ਗ੍ਰੇਨੇਡ ਚੋਂ ਹਟਾ ਦਿੱਤਾ ਗਿਆ। ਇਸ ਤੋਂ ਇਲਾਵਾ ਗ੍ਰੇਨੇਡ ਲਾਂਚਰ ਨਾਲ ਕੀਤੇ ਫਾਇਰ ਦੌਰਾਨ sidhu ਦੀ ਸੁਰੱਖਿਆ ਕਰਮਚਾਰੀਆਂ ਨਾਲ ਖਤਰਾ ਬਣ ਸਕਦਾ ਸੀ। ਅਜਿਹੇ 'ਚ ਇਸ ਲਈ ਗ੍ਰੇਨੇਡ ਲਾਂਚਰ ਦਾ ਇਸਤੇਮਾਲ ਨਹੀਂ ਕੀਤਾ ਗਿਆ। ਡੱਬਵਾਲੀ ਪਿੰਡ ਵਿੱਚ ਅਭਿਆਸ ਕੀਤਾ। ਜਿਹੜਾ ਪਿੰਡ ਡੱਬਵਾਲੀ ਸੀਗਾ ਉਸ ਦੇ ਵਿੱਚ ਉਹਨਾਂ ਨੇ ਪਹਿਲਾਂ ਅਭਿਆਸ ਕੀਤਾ ਆਪਣਾ ਜਿਹੜੀ ਏ ਕੇ ਸੰਤਾਲੀ ਦੇ ਨਾਲ ਜਿਹੜਾ ਵਾ ਪੂਰੀ ਉਹਨਾਂ ਨੇ ਆਪਣੀ ਤਿਆਰੀ ਕੀਤੀ ਉੱਥੇ ਕਿ ਕਿਸ ਤਰ੍ਹਾਂ ਜਿਹੜਾ sidhu moosewala ਜਿਹੜਾ ਸਿੰਗਰ ਆ, ਪੰਜਾਬੀ ਜਿਹੜਾ ਬਹੁਤ ਵੱਡਾ ਇੱਕ ਸਿੰਗਰ ਆ, ਉਸ ਨੂੰ ਕਿੱਦਾਂ ਅਸੀਂ ਕਤਲ ਕਰਨਾ ਵਾ, ਉਸ ਨੂੰ ਪਹਿਲਾਂ ਅਭਿਆਸ ਕੀਤਾ ਸਾਰਾ ਉੱਥੇ ਕਿੱਦਾਂ ਉਸ ਦਾ ਕਤਲ ਕੀਤਾ ਜਾਵੇ। ਏ ਕੇ ਸੰਤਾਲੀ ਦੇ ਨਾਲ ਉਹਨਾਂ ਨੇ ਪਹਿਲਾਂ ਉੱਥੇ ਅਭਿਆਸ ਕੀਤਾ। ਤੇ ਇਸ ਕਤਲ ਕਾਂਡ ਦੇ ਮੁਲਜ਼ਮ ਕੇਸ਼ਵ ਪੁੱਤਰ ਲਾਲਚੰਦ ਵਾਸੀ ਆਫਾ ਬਸਤੀ ਬਠਿੰਡਾ ਦੇ ਪੁਲਿਸ ਨੇ ਪੁੱਛਗਿੱਛ ਦੌਰਾਨ ਜਿਹੜਾ ਬਠਿੰਡਾ ਦਾ ਨਿਵਾਸੀ ਆ ਉਹਨੂੰ ਹਿਰਾਸਤ ਵਿੱਚ ਲਿਆ ਸੀ ਬਸ, ਤੇ ਕੇਸ਼ਵ ਉਹਦਾ ਨਾਮ ਸੀਗਾ ਤੇ ਜਿਹੜਾ ਉਹਦਾ ਫਾਦਰ ਨੇਮ ਸੀਗਾ ਉਹਦਾ ਲਾਲਚੰਦ ਵਾਸੀ ਆਵਾ ਬਸਤੀ ਬਠਿੰਡਾ ਦਾ ਰਹਿਣ ਵਾਸੀ। ਉਸਨੂੰ ਪੁੱਛਗਿੱਛ ਦੌਰਾਨ ਮੂਸੇਵਾਲੇ ਕਤਲ ਤੋਂ ਪਹਿਲਾਂ ਦੀਪਕ ਮੁੰਡੀ ਸਮੇਤ ਕਈ ਜਿਹੜੇ ਹੋਰ ਮੁਲਜ਼ਮ ਜਿਹੜੇ ਸੀ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਸੀਗੇ। ਏ ਕੇ ਸੰਤਾਲੀ ਡੱਬਵਾਲੀ ਦੇ ਪਿੰਡ ਸਕਤਾ ਖੇੜਾ ਵਿਖੇ ਇੱਕ ਸੁਨਸਾਨ ਜਗ੍ਹਾ ਤੇ ਉਹਨਾਂ ਨੇ ਜਿਹੜੀ ਆ ਇਹਦੀ ਟ੍ਰੇਨਿੰਗ ਲਈ ਕਿ ਉਹਨਾਂ ਨੂੰ ਕਿੱਦਾਂ ਅਸੀਂ ਜਿਹੜੀ ਪਲੈਨਿੰਗ ਕੀਤੀ ਗਈ, ਕਿੱਦਾਂ ਉੱਥੇ ਜਿਹੜੀ ਫਾਇਰਿੰਗ ਕਰਾਂਗੇ ਅਸੀਂ, ਕਿੱਦਾਂ ਸਾਰੀ ਉਸਦੀ ਪਲੈਨਿੰਗ ਹੋਈ, ਕਿੱਦਾਂ sidhu moosewala ਕਿੱਥੇ ਅਸੀਂ ਘੇਰਾਂਗੇ, ਸਾਰਾ ਕੁਝ ਉਸ ਦੇ ਜਿਹੜੇ ਵੱਡੇ ਖੁਲਾਸੇ ਜਿਹੜੇ ਆ ਪੁਲਿਸ ਵੱਲੋਂ ਜਿਹੜੇ ਕੀਤੇ ਗਏ ਆ। ਦੀਪਕ ਮੁੰਡੀ ਨੇ ਗ੍ਰੇਨੇਡ ਲਾਂਚਰ ਦੀ ਵਰਤੋਂ ਕਰਕੇ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ sidhu moosewala ਕਤਲ ਨੂੰ ਇਲਜ਼ਾਮ ਦੇਣ ਲਈ ਪਹਿਲਾ ਪਲਾਨ ਜਿਹੜਾ ਉਹ ਕੀਤਾ ਗਿਆ ਸੀ। ਪੁਲਿਸ ਕਰਮਚਾਰੀਆਂ ਨੇ ਲੜਕੀਆਂ ਦੀ ਰੋਲ ਰੱਖਿਆ ਕੀਤਾ ਸੀ। ਜਿਹੜਾ ਪਹਿਲਾ ਜਿਹੜਾ ਪਲਾਨ ਹੋਇਆ ਸੀਗਾ ਉਹ ਜਿਹੜਾ ਲੜਕੀਆਂ ਦੇ ਵੱਲੋਂ ਜਿਹੜਾ ਪਲੈਨਿੰਗ ਸਾਰੀ ਕੀਤੀ ਗਈ ਸੀ। ਇਹ ਲੜਕੀਆਂ ਦੇ ਵੱਲੋਂ ਸਾਰਾ ਜਿਹੜੀ ਪਲੈਨਿੰਗ ਕੀਤੀ ਗਈ ਸੀ, ਲੜਕੀਆਂ ਨੇ ਜਿਹੜਾ ਅਸੀਂ ਇਸ ਨੂੰ ਪਲਾਨ ਨੂੰ ਜਿਹੜਾ ਇਲਜ਼ਾਮ ਦੇਣਾ ਸੀਗਾ, ਪਰ ਕਿਤੇ ਨਾ ਕਿਤੇ ਜਿਹੜੀ ਪਲੈਨਿੰਗ ਸਾਰੀ ਜਿਹੜੀ ਚੇਂਜ ਕਰ ਦਿੱਤੀ ਗਈ। ਪਲਾਨ ਸੀ ਕਿ ਪੁਲਿਸ ਮੁਲਾਜ਼ਮ ਬਣ ਕੇ ਵਾਰਦਾਤ ਨੂੰ ਅੰਜਾਮ ਦੇਣਾ ਸੀ। ਉਹ ਲੜਕੀਆਂ ਨੇ ਕਿ ਪੁਲਿਸ ਜਿਹੜੇ ਪੁਲਿਸ ਦਾ ਪਹਿਰਾਵਾ ਜਿਹੜਾ ਵਰਤ ਕੇ ਉਸ ਨੂੰ ਪਲਾਨ ਨੂੰ ਜਿਹੜਾ ਇਲਜ਼ਾਮ ਦੇਣਾ ਸੀ, ਪਰ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜਿਹੜੀ ਪਲੈਨਿੰਗ ਸਾਰੀ ਚੇਂਜ ਕਰ ਦਿੱਤੀ ਗਈ। ਇਸ ਤੇ ਫੀਮੇਲ ਸ਼ੂਟਰਾਂ ਦੀ ਭਾਲ ਵੀ ਕੀਤੀ ਗਈ ਸੀ। ਜਿਹੜੇ ਫੀਮੇਲ ਜਿਹੜੇ ਸ਼ੂਟਰ ਹੁੰਦੇ, ਜਿਹੜੇ ਸ਼ੂਟ ਕਰਨਾ ਸੀ ਜਿਨ੍ਹਾਂ ਨੇ sidhu moosewala ਨੂੰ, ਉਹਨਾਂ ਦੀ ਜਿਹੜੀ ਭਾਲ ਵੀ ਕੀਤੀ ਸੀ। ਲੜਕੀਆਂ ਵੱਲੋਂ ਉਸ ਨੂੰ ਜਿਹੜਾ ਸ਼ੂਟ ਕਰਵਾਉਣ ਦੇ ਜਿਹੜੇ ਆਰਡਰ ਦਿੱਤੇ ਗਏ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਕੋਈ ਕੁੜੀ ਨਹੀਂ ਮਿਲੀ। ਇਸ ਕਰਕੇ ਉਹਨਾਂ ਨੇ ਜਿਹੜਾ ਵਾ ਨੌਜਵਾਨਾਂ ਦਾ ਸਹਾਰਾ ਲਿੱਤਾ। ਇਸ ਯੋਜਨਾ ਵਿੱਚ ਗੈਂਗਸਟਰ ਨੇ ਪੁਲਿਸ ਦੀ ਵਰਦੀ ਖਰੀਦੀ ਸੀ। ਜਿਹੜੇ ਗੈਂਗਸਟਰ ਸੀਗੇ ਉਹਨਾਂ ਵੱਲੋਂ ਜਿਹੜੀ ਪੁਲਿਸ ਦੀ ਜਿਹੜੀ ਵਰਦੀ ਵੀ ਖਰੀਦੀ ਗਈ ਸੀ, ਪਰ ਬਾਅਦ ਦੇ ਵਿੱਚ ਜਿਹੜੀ ਆ ਵਾਰਦਾਤ ਨੂੰ ਇਦਾਂ ਹੀ ਅੰਜਾਮ ਦਿੱਤਾ ਗਿਆ ਤੇ ਇਹ ਫਿੱਟ ਨਹੀਂ ਹੋਈ ਤੇ ਮੁਲਾਜ਼ਮਾਂ ਦੇ ਕੋਲ ਅੱਧੀ ਵਰਦੀ ਵੀ ਨਹੀਂ ਸੀ। ਸੂਤਰਾਂ ਨੇ ਦੱਸਿਆ ਕਿ ਯੋਜਨਾ ਨੂੰ ਨੇਪਰੇ ਚਾੜ੍ਹਨ ਲਈ ਜਦੋਂ ਨੌਜਵਾਨ ਵਰਦੀ ਪਾ ਕੇ ਪੁਲਿਸ ਦੀ ਪੱਗ ਬੰਨ੍ਹ ਰਿਹਾ ਸੀ ਤਾਂ ਉਸ ਨੂੰ ਗੈਂਗਸਟਰ ਗੋਲਡੀ ਬਰਾੜ ਨਾਲ ਗੱਲ ਕੀਤੀ। ਇਸ ਦੇ ਵਿੱਚ ਗੈਂਗਸਟਰ ਨੇ ਜਿਹੜੀ ਉਹਨਾਂ ਨੇ ਜਿਹੜੇ ਨੌਜਵਾਨ ਹਿਰਾਸਤ ਵਿੱਚ ਲਏ ਆ ਕਿ ਉਹਨਾਂ ਨੇ ਕਿਹਾ ਕਿ ਅਸੀਂ ਗੋਲਡੀ ਬਰਾੜ ਨਾਲ ਜਿਹੜੀ ਉਹਨਾਂ ਨਾਲ ਗੱਲਬਾਤ ਵੀ ਜਿਹੜੀ ਆ ਰੈਗੂਲਰ ਚੱਲ ਰਹੀ ਸੀਗੀ, ਕੀ ਸਾਰਾ ਮਾਮਲਾ ਵਾ, ਕਿੱਦਾਂ ਸਾਰੀ ਪਲੈਨਿੰਗ ਆ, ਉਹ ਸਾਰੀ ਜਿਹੜੀ ਆ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਗੱਲਬਾਤ ਚੱਲ ਰਹੀ ਹੈ ਸਾਰੀ ਉਹਨਾਂ ਦੀ ਜਿਹੜੀ ਗੋਲਡੀ ਬਰਾੜ ਦੇ ਨਾਲ ਜਿਹੜੀ ਗੱਲਬਾਤ ਚੱਲ ਰਹੀ। ਦੋਸ਼ੀ ਨੇ ਕਿਹਾ ਕਿ ਉਸਤਾਦ ਜੀ, ਜਿਨ੍ਹਾਂ ਤੋਂ ਕੁੜੀਆਂ ਨੂੰ ਤੁਸੀਂ ਯੋਜਨਾ ਨੂੰ ਸ਼ਾਮਲ ਕਰ ਰਿਹਾ ਉਹ ਉੱਥੇ ਨਹੀਂ ਹਨ। ਗੋਲਡੀ ਬਰਾੜ ਨਾਲ ਉਹਨੇ ਜਿਹੜੀ ਗੈਂਗਸਟਰ ਦੀ ਗੱਲਬਾਤ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਸੀਗੀ। ਉਹ ਕਹਿੰਦੇ ਕਿ ਉਸਤਾਦ ਜੀ, ਸਾਡੇ ਕੋਲ ਜਿਹੜੀਆਂ ਕੁੜੀਆਂ ਸੀਗੀਆਂ ਤੁਸੀਂ ਅਰੇਂਜ ਕੀਤੀਆਂ ਸੀਗੀਆਂ, ਉਹ ਉੱਥੇ ਨਹੀਂ ਹੈਗੀਆਂ। ਸੂਤਰਾਂ ਨੇ ਦੱਸਿਆ ਕਿ ਮੁਲਜ਼ਮਾਂ ਨੇ ਉਕਤ ਯੋਜਨਾ ਵਿੱਚ ਲੜਕੀਆਂ ਨੂੰ ਸ਼ਾਮਲ ਕੀਤਾ ਸੀ, ਜਿਨ੍ਹਾਂ ਨੇ ਮੂਸੇਵਾਲੇ ਦੇ ਘਰ ਵਿੱਚ ਜਾਅਲੀ ਪੁਲਿਸ ਵਾਲੇ ਦੇ ਨਾਲ ਪੱਤਰਕਾਰ ਬਣ ਕੇ ਦਾਖਲ ਹੋ ਕੇ ਮੂਸੇਵਾਲਾ ਦਾ ਕਤਲ ਕਰਨਾ ਸੀ। ਜਿਹੜੀਆਂ ਕੁੜੀਆਂ ਵਿੱਚ ਸ਼ਾਮਲ ਕੀਤੀਆਂ ਗਈਆਂ ਸੀ ਉਹਨਾਂ ਨੇ ਜਾਅਲੀ ਪੁਲਿਸ ਵਾਲੇ ਵਲ ਕੇ ਬਣ ਕੇ ਤੇ ਪੱਤਰਕਾਰ ਬਣ ਕੇ ਉਹਨਾਂ ਦੇ ਘਰ ਦੇ ਵਿੱਚ ਸ਼ਾਮਲ ਹੋਣਾ ਸੀਗਾ ਕਿ ਫਿਰ ਉਸ ਦਾ ਜਿਹੜਾ ਕਤਲ ਕਰਨਾ ਸੀਗਾ। ਸੂਤਰਾਂ ਦਾ ਕਹਿਣਾ ਹੈ ਕਿ ਪੁਲਿਸ ਦੀ ਵਰਦੀ ਦਾ ਸਮਾਨ ਪੂਰਾ ਨਹੀਂ ਸੀ ਉਹਨਾਂ ਦੇ ਕੋਲ ਤੇ ਦੋਵੇਂ ਲੜਕੀਆਂ ਵੀ ਨਹੀਂ ਮਿਲੀਆਂ ਸਨ, ਇਸ ਲਈ ਗੋਲਡੀ ਬਰਾੜ ਵੱਲੋਂ ਇਹ ਯੋਜਨਾ ਰੱਦ ਕਰ ਦਿੱਤੀ ਗਈ। ਇਸ ਤੋਂ ਬਾਅਦ ਜਿਹੜੀ ਆ ਉਹ ਜਿਹੜੀ ਹੈ ਨੌਜਵਾਨਾਂ ਵੱਲੋਂ, ਜਿਹੜੇ ਨੌਜਵਾਨ ਗੈਂਗਸਟਰ ਸੀਗੇ ਉਹਨਾਂ ਵੱਲੋਂ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਹੁਤ ਹੀ ਦੋ ਸਾਲ ਬਾਅਦ ਜਿਹੜਾ ਇਹ ਖੁਲਾਸਾ ਕੀਤਾ ਗਿਆ ਪੁਲਿਸ ਵੱਲੋਂ। ਵਿਧਾਨ ਸਭਾ ਚੋਣਾਂ ਤੋਂ ਬਾਅਦ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬੀ ਗਾਇਕ sidhu moosewala ਦਾ ਜਿਹੜਾ ਵਾ ਉਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਬਹੁਤ ਵੱਡਾ ਇੱਕ ਕਾਂਡ ਸੀਗਾ ਇਹ ਗੈਂਗਸਟਰਾਂ ਵੱਲੋਂ ਕੀਤਾ ਗਿਆ। ਇੱਕ ਬਹੁਤ ਵੱਡੇ ਸਿੰਗਰ ਸੀਗੇ ਪੰਜਾਬ ਦੇ, ਦੇਸ਼ਾਂ ਵਿਦੇਸ਼ਾਂ 'ਚ ਵੀ ਉਹਨਾਂ ਦੀ ਗੂੰਜ ਸੀਗੀ ਤੇ ਹਜੇ ਤੀਕਰ ਉਹਨਾਂ ਦੇ ਮਾਂ ਮਾਂ ਪਿਓ ਜਿਹੜੇ ਆ ਦਰ ਦਰ ਭਟਕ ਰਹੇ, ਉਹਨਾਂ ਨੂੰ ਹਜੇ ਤੀਕਰ ਇਨਸਾਫ ਨਹੀਂ। ਇੱਕ ਬਹੁਤ ਵੱਡਾ ਜਿਹੜਾ ਖੁਲਾਸਾ ਵਾ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ ਕਿ ਤਿੰਨ ਜਿਹੜੇ ਆ ਵੱਡੇ ਖੁਲਾਸੇ ਕੀਤੇ, ਕਿੱਥੇ ਸਾਰੀ ਟ੍ਰੇਨਿੰਗ ਹੋਈ, ਕਿੱਥੇ ਉਹਨਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਮਾਰਨ ਲਈ ਇੱਕ ਲੜਕੀਆਂ ਦੀ ਵਰਤੋਂ ਵੀ ਕੀਤੀ ਜਾਣੀ ਸੀਗੀ। ਇੱਕ ਬਹੁਤ ਵੱਡੀ ਜਿਹੜੀ ਖਬਰ ਆ, ਉਹ ਤੁਹਾਨੂੰ ਅਸੀਂ ਸ਼ੇਅਰ ਕਰ ਰਹੇ ਹਾਂ ਤੇ ਹੋਰ ਵੀ ਅਸੀਂ ਖਬਰਾਂ ਦੇ ਉੱਤੇ ਤੁਹਾਡੇ ਨਾਲ ਚਰਚਾ ਕਰਦੇ ਰਹਿੰਦੇ ਹਾਂ। ਕੀ ਵਿਚਾਰ ਨੇ ਤੁਹਾਡੇ ਇਸ ਖਬਰ ਉੱਤੇ ਆਪਣੇ, ਤੁਸੀਂ ਕਮੈਂਟ ਕਰਕੇ ਸਾਡੇ ਨਾਲ ਜ਼ਰੂਰ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ।